ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਭਾਈ ਜੈਤਾ ਜੀ ਪੁਸਤਕ ਦੇ ਵਿੱਚੋਂ ਪ੍ਰੈਕਟਿਸ ਪੇਪਰ ਆ ਜਿਹੜੇ ਅਖੀਰ ਦੇ ਉੱਤੇ ਦਿੱਤੇ ਹੋਏ ਆ, ਉਹ ਛੇਵਾਂ ਪ੍ਰੈਕਟਿਸ ਪੇਪਰ ਸ਼ੁਰੂ ਕੀਤਾ ਹੋਇਆ ਹੈ। ਤਾਂ ਉਹਦੇ ਵਿੱਚ ਬੇਟਾ ਪੰਜ ਸਵਾਲ ਕਰ ਲਏ ਸੀ, ਹੁਣ ਆਪਾਂ ਛੇਵਾਂ ਸਵਾਲ ਕਰਨ ਲੱਗੇ ਹਾਂ। ਧਿਆਨ ਨਾਲ ਦੇਖੋ, ਕਹਿੰਦਾ ਇੱਕ ਵਿਅਕਤੀ ਨੇ 10 ਰੁਪਏ ਦੀ ਦਰ ਨਾਲ 50 ਕਿਲੋ ਅੰਬ ਖਰੀਦੇ। ਕਿਉਂਕਿ ਅੰਬ ਖੱਟੇ ਸਨ, ਇਸ ਲਈ 7 ਰੁਪਏ ਕਿਲੋ ਦੀ ਦਰ ਨਾਲ ਵੇਚ ਦਿੱਤੇ। ਉਸ ਦੀ ਹਾਨੀ ਪ੍ਰਤੀਸ਼ਤ ਪਤਾ ਕਰੋ। ਤਾਂ ਪਹਿਲਾਂ ਤਾਂ ਬੇਟਾ ਸਾਨੂੰ ਕੁੱਲ ਖਰੀਦ ਮੁੱਲ ਪਤਾ ਹੋਣਾ ਚਾਹੀਦਾ, ਵੇਚ ਮੁੱਲ ਪਤਾ ਹੋਣਾ ਚਾਹੀਦਾ, ਹਾਨੀ ਪਤਾ ਹੋਊਗੀ ਫਿਰ ਆਪਾਂ ਪ੍ਰਤੀਸ਼ਤ ਕੱਢ ਸਕਦੇ ਹਾਂ, ਠੀਕ ਹੈ। ਤਾਂ ਪਹਿਲਾਂ ਆਪਾਂ ਬੇਟਾ ਖਰੀਦ ਮੁੱਲ ਕੱਢਦੇ ਹਾਂ। ਖਰੀਦ ਮੁੱਲ 10 ਰੁਪਏ ਦੀ ਦਰ ਨਾਲ 50 ਕਿਲੋ, ਵਿਅਕਤੀ ਨੇ 10 ਰੁਪਏ ਦੀ ਦਰ ਨਾਲ 50 ਕਿਲੋ ਅੰਬ ਖਰੀਦੇ। ਤਾਂ ਬੇਟਾ ਕੁੱਲ ਖਰੀਦ ਮੁੱਲ 50 ਕਿਲੋ, 1 ਕਿਲੋ ਦੇ 10 ਰੁਪਏ, 50 ਗੁਣਾ 10 ਬਰਾਬਰ 500 ਰੁਪਏ ਬਣ ਗਏ, ਠੀਕ ਹੈ ਬੇਟਾ। 500 ਰੁਪਏ ਦੇ ਅੰਬ ਉਹਨੇ ਖਰੀਦ ਲਏ। ਹੁਣ ਵੇਚੇ ਕਿੰਨੇ ਉਹਨੇ? 7 ਰੁਪਏ ਦੇ। ਤੇ ਵੇਚ ਮੁੱਲ ਕਿੰਨਾ ਆ ਗਿਆ? ਕੁੱਲ ਵੇਚ ਮੁੱਲ, ਅੰਬ ਤਾਂ ਬੇਟਾ 50 ਕਿਲੋ ਹੀ ਸੀ ਨਾ, ਤਾਂ 50 ਗੁਣਾ 7, 350 ਰੁਪਏ ਦੇ ਵੇਚਤੇ, ਠੀਕ ਹੈ। ਹੁਣ ਬੇਟਾ ਖਰੀਦ ਮੁੱਲ ਚੋਂ ਜਦੋਂ ਆਪਾਂ ਵੇਚ ਮੁੱਲ ਘਟਾ ਦਿੰਨੇ ਆ ਤਾਂ ਸਾਡੇ ਕੋਲੇ ਕੀ ਬਚ ਜਾਂਦੀ ਹੈ? ਹਾਨੀ। ਖਰੀਦੇ 500 ਤੇ ਅਸੀਂ, ਵੇਚੇ 350 ਦੇ, ਇਹਦਾ ਮਤਲਬ ਹਾਨੀ ਹੋਊਗੀ। ਤਾਂ ਹਾਨੀ ਬਰਾਬਰ 150 ਰੁਪਏ, ਠੀਕ ਹੈ। ਹੁਣ ਬੇਟਾ ਆਪਾਂ ਹਾਨੀ ਪ੍ਰਤੀਸ਼ਤ ਕੱਢਣੀ ਆ, ਤਾਂ ਹਾਨੀ ਪ੍ਰਤੀਸ਼ਤ ਦਾ ਸੂਤਰ ਕੀ ਹੁੰਦਾ ਆ? ਹਾਨੀ ਪ੍ਰਤੀਸ਼ਤ ਬਰਾਬਰ ਹਾਨੀ ਗੁਣਾ 100 ਬਟਾ ਖਰੀਦ ਮੁੱਲ, ਠੀਕ ਹੈ ਬੇਟਾ। ਇਹ ਫਾਰਮੂਲਾ ਮੈਂ ਲਾਭ ਹਾਨੀ ਵਾਲੇ ਟੌਪਿਕ 'ਚ ਤੁਹਾਨੂੰ ਕਰਵਾਇਆ ਸੀਗਾ। ਇਹ ਫਾਰਮੂਲੇ ਤਾਂ ਪੁੱਤ ਤੁਹਾਨੂੰ ਚੇਤੇ ਰੱਖਣੇ ਪੈਣਗੇ। ਤਾਂ ਹਾਨੀ ਕਿੰਨੀ ਹੋਈ? 150 ਰੁਪਏ, 150 ਗੁਣਾ 100 ਤੇ ਬਟਾ ਖਰੀਦ ਮੁੱਲ। ਖਰੀਦ ਮੁੱਲ ਕਿੰਨਾ ਬੇਟਾ? ਖਰੀਦ ਮੁੱਲ 500 ਸੀ ਆ, 500 ਆ। ਦੋ ਬਿੰਦੀਆਂ ਨਾਲ ਦੋ ਬਿੰਦੀਆਂ ਕੱਟੀਆਂ ਗਈਆਂ ਤੇ ਪੰਜੂ ਤੀਏ 15, 30। ਤਾਂ ਹਾਨੀ ਕਿੰਨੇ ਪ੍ਰਤੀਸ਼ਤ ਆ ਗਈ? 30% ਹਾਨੀ ਸਾਡਾ ਉੱਤਰ ਆ ਗਿਆ, ਬਰਾਬਰ 30%। ਆਪਾਂ ਆਲਟਰਨੇਟਿਵ ਆਨਸਰ ਚੈੱਕ ਕਰਾਂਗੇ ਤਾਂ ਆਲਟਰਨੇਟਿਵ ਆਨਸਰ ਦੇ ਵਿੱਚ 2 ਨੰਬਰ ਦੇ ਉੱਤੇ ਬੇਟਾ 30% ਉੱਤਰ ਦਿੰਦਾ ਪਿਆ। ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਕੀ ਕਹਿੰਦਾ ਪਿਆ? 10 ਤੋਂ ਘੱਟ ਟਾਂਕ ਸੰਖਿਆਵਾਂ ਦੀ ਗਿਣਤੀ ਹੈ। ਤੇ ਬੇਟਾ ਟਾਂਕ ਸੰਖਿਆਵਾਂ ਜਿਹੜੀਆਂ ਉਹ 1, 3, 5, 7, 9 ਆ। 10 ਤੋਂ ਘੱਟ ਆ, ਅੱਗੇ ਤਾਂ 10 ਤੋਂ ਵੱਧ ਜਾਣੀ। 1, 2, 3, 4 ਤੇ 5, 5 ਆ ਟਾਂਕ ਸੰਖਿਆਵਾਂ ਦੀ ਗਿਣਤੀ, ਠੀਕ ਹੈ, ਸੌਖਾ ਹੈ। ਅੱਗੇ ਬੇਟਾ ਆ ਗਿਆ ਆਪਾਂ ਸਵਾਲ ਨੰਬਰ 8 ਦੇ ਉੱਤੇ।
ਕਹਿੰਦਾ ਉਹ ਵੱਡੀ ਤੋਂ ਵੱਡੀ ਸੰਖਿਆ ਪਤਾ ਕਰੋ ਜਿਸ ਨਾਲ ਜੇਕਰ 485 ਤੇ 1029 ਨੂੰ ਵੰਡਿਆ ਜਾਵੇ ਤਾਂ ਹਰ ਹਾਲਤ ਵਿੱਚ ਬਾਕੀ 5 ਬਚੇ। ਬੇਟਾ, ਇਹ ਸਵਾਲ ਸਮਝਣ ਦੀ ਕੋਸ਼ਿਸ਼ ਕਰੋ। ਉਹ ਵੱਡੀ ਤੋਂ ਵੱਡੀ ਸੰਖਿਆ ਮਤਲਬ ਮਹੱਤਮ ਸਮਾਵਰਤਕ ਪੁੱਛਣਾ ਚਾਹੁੰਦਾ ਹੈ, ਪਰ ਕਹਿੰਦਾ 5 ਬਾਕੀ ਬਚੇ। ਅਸੀਂ ਕੀ ਕਰਾਂਗੇ? 485 ਦੇ ਵਿੱਚੋਂ ਵੀ 5 ਘਟਾ ਲਾਂਗੇ ਤੇ ਇਹ ਰਹਿ ਗਿਆ 480, ਤੇ 1029 ਦੇ ਵਿੱਚੋਂ ਵੀ 5 ਘਟਾ ਲਾਂਗੇ, ਇਹ ਰਹਿ ਗਿਆ 1024। ਠੀਕ ਹੈ। ਹੁਣ 480 ਤੇ 1024 ਦਾ ਆਪਾਂ ਮਹੱਤਮ ਸਮਾਵਰਤਕ ਕੱਢ ਦਾਂਗੇ। ਠੀਕ ਹੈ। ਤਾਂ ਜਦੋਂ ਆਪਾਂ ਬੇਟਾ 1024 ਨੂੰ ਵਿੱਚ ਰੱਖਦੇ ਹਾਂ, 480 ਤੇ ਲੰਬੀ ਭਾਗ ਵਿਧੀ ਨਾਲ ਸ਼ੁਰੂ ਕਰ ਲੈਂਦੇ ਹਾਂ। 480 ਇਹ 2 ਤੇ ਚੱਲ ਜੂਗਾ, 2 0 0, 2 8 16, 2 ਚੌਕੇ 8 ਤੇ 1, 960 ਆ ਗਏ। ਤਾਂ ਬੇਟਾ ਇਹ ਕੀ ਹੋਊਗਾ? ਚਾਰਾਂ ਦੇ 4, 12 ਚੋਂ 6 ਗਏ 6, ਤੇ ਆ ਬੇਟਾ ਬਾਕੀ ਤਾਂ 9 ਚੋਂ 9 ਗਏ 0 ਰਹਿ ਗਈ। ਹੁਣ 480 ਵਿੱਚ ਆ ਜਾਣਗੇ, 480 ਵਿੱਚ ਆ ਗਏ। ਹੁਣ 6 ਛੀਕਾ 36, ਇਹ ਬੇਟਾ ਅੰਦਾਜ਼ੇ ਨਾਲ ਆਪਾਂ ਦੇਖਣਾ, 6 7 42 ਤੇ 7 ਦੇ ਉੱਤੇ ਜਾਊਗਾ, ਸੱਤੂ ਚੌਕਾ 28, ਸੱਤੂ ਛੀਕ 42 ਤੇ 2 44, 448 ਆ ਗਿਆ। ਇੱਥੇ ਆ ਗਿਆ ਬੇਟਾ 2, ਅੱਠਾਂ ਚੋਂ 4 ਗਏ 4, ਦਸਾਂ ਚੋਂ 8 ਗਏ 2, ਆ 7 ਰਹਿ ਗਏ, ਸੱਤਾਂ ਚੋਂ 4 ਗਏ 3, 32 ਆ ਗਏ। ਤੇ ਹੁਣ ਬੇਟਾ 64 ਵਿੱਚ ਆ ਜਾਣਗੇ, 32 ਦੂਣਾ 64, ਜਿੱਥੇ ਬਾਕੀ 0 ਬਚਦੇ ਆ ਉਹ ਸਾਡਾ ਮਹੱਤਮ ਸਮਾਵਰਤਕ ਹੁੰਦਾ। 32 ਉੱਤਰ ਆ ਗਿਆ ਸਾਡਾ। ਜੇ ਬੇਟਾ ਆਪਾਂ 32 ਦੇ ਨਾਲ ਇਹਨਾਂ ਸੰਖਿਆਵਾਂ ਨੂੰ ਵੰਡਾਂਗੇ, ਦੋਵੇਂ ਕੇਸਾਂ ਦੇ ਵਿੱਚ 5 ਬਾਕੀ ਬਚੂਗਾ। ਤੁਸੀਂ ਵੰਡ ਕੇ ਵੀ ਦੇਖ ਲਿਓ ਜੇ ਉੱਤਰ ਦੀ ਪੜਤਾਲ ਕਰਨੀ ਹੈ ਤਾਂ। ਆਲਟਰਨੇਟਿਵ 1 ਹੈ ਜਿਹੜਾ ਉਹਦੇ 'ਚ 32 ਉੱਤਰ ਦਿੰਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਹੁਣ ਬੇਟਾ ਆਪਾਂ ਆ ਗਏ ਇਸੇ ਪੇਪਰ ਦੇ ਸਵਾਲ ਨੰਬਰ 9 ਦੇ ਉੱਤੇ। 3/10 ਦਾ ਵਿਲੋਮ, ਵਿਲੋਮ ਹੁੰਦਾ ਬੇਟਾ ਉਲਟ ਕ੍ਰਮ, ਤਾਂ 10/3, ਅੰਸ਼ ਨੂੰ ਹਰ ਬਣਾ ਦੇਣਾ, ਹਰ ਨੂੰ ਅੰਸ਼ ਬਣਾ ਦੇਣਾ। ਠੀਕ ਹੈ। 3, 15 ਤੇ 4 ਦਾ ਸਮ ਅਨੁਪਾਤੀ ਸੰਖਿਆ ਹੋਵੇਗੀ। ਸਮ ਅਨੁਪਾਤੀ ਬੇਟਾ ਸਮਾਨ ਅਨੁਪਾਤੀ 1:2 ਸਮਾਨ ਅਨੁਪਾਤ 3:4 ਹੁੰਦਾ। ਪਹਿਲੇ ਦਾ ਚੌਥੇ ਨਾਲ ਸਮਾਨ ਅਨੁਪਾਤ 'ਚ ਹੁੰਦਾ, ਦੂਜੇ ਦਾ ਤੀਜੇ ਨਾਲ ਗੁਣਾ ਬਰਾਬਰ ਹੁੰਦੀ ਹੈ। ਤੇ ਇਹ ਬਣ ਗਿਆ 3:15 ਸਮਾਨ ਅਨੁਪਾਤ 4 ਅਨੁਪਾਤ x। ਤਾਂ ਪਹਿਲੇ ਦੀ ਚੌਥੇ ਨਾਲ ਗੁਣਾ, 3x ਬਰਾਬਰ 15 ਗੁਣਾ 4, 3 5 15, ਇਹ ਕੱਟੇ ਗਏ ਤਾਂ x ਬਰਾਬਰ 20 ਆ ਗਿਆ। ਤਾਂ ਸਮਾਨੁਪਾਤੀ ਅਗਲੀ ਸੰਖਿਆ ਕਿਹੜੀ ਹੋਊਗੀ? 20। 4 ਨੰਬਰ ਆਲਟਰਨੇਟਿਵ ਹੈ ਜਿਹੜਾ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਇਹ ਸੀ ਬੇਟਾ ਇਹਦਾ ਸਵਾਲ ਨੰਬਰ 10। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਇਹ ਵੀਡੀਓ ਦੇਖ ਕੇ ਜੋ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ।